ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sahib Sach Tv ਤੇ। ਅੱਜ ਗੱਲ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ ਧੀ ਦਾ ਕਤਲ ਹੋਇਆ ਜੋ ਕਿ ਬੜੀ ਹੀ ਦਰਿੰਦਗੀ ਦੇ ਨਾਲ ਕੀਤਾ ਗਿਆ। ਉਹ ਧੀ ਨੇਹਾ ਜੋ ਆਪਣੇ ਸਹੁਰੇ ਪਰਿਵਾਰ ਨੂੰ ਬਹੁਤ ਪਿਆਰ ਕਰਦੀ ਸੀ, ਆਪਣੇ ਪਤੀ ਨੂੰ, ਆਪਣੇ ਸਹੁਰੇ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਬਹੁਤ ਪਿਆਰ ਕਰਦੀ ਸੀ। ਨੇਹਾ ਆਪਣੇ ਪਤੀ ਦੀ ਛੁੱਟੀ ਦੇ ਇੰਤਜ਼ਾਰ ਵਿੱਚ ਸੀ, ਪਰ ਜਦੋਂ ਉਹ ਘਰ ਆਉਂਦਾ ਹੈ ਦਸ ਦਿਨ ਦੀ ਛੁੱਟੀ ਲੈ ਕੇ, ਤਾਂ ਉਹਨਾਂ ਦਿਨਾਂ ਦੇ ਵਿਚਾਲੇ ਹੀ ਕੁੜੀ ਨੂੰ ਮਾਰ ਦਿੱਤਾ ਜਾਂਦਾ ਹੈ। ਹਰ ਕੋਈ ਦੇਖ ਕੇ ਹੈਰਾਨ ਸੀ ਕਿ ਕੁੜੀ ਨੂੰ ਕਿੰਨਾ ਚਾਅ ਚੜ੍ਹਿਆ ਸੀ ਤੇ ਉਸਦੇ ਮੂੰਹ ਤੇ ਕਿੰਨਾ ਰੰਗ ਵੀ ਆਇਆ ਹੋਇਆ ਸੀ। ਫਿਰ ਡੀਜੇ ਤੇ ਡਾਂਸ ਕਰਨਾ ਹੋਵੇ, ਨੇਹਾ ਦੀਆਂ ਉਹ ਵੀਡੀਓ ਸਾਹਮਣੇ ਆ ਰਹੀਆਂ ਨੇ ਜਿੱਥੇ ਉਹ ਵਿਆਹ ਦੇ ਮੌਕੇ ਤੇ ਬੇਹੱਦ ਖੁਸ਼ ਨਜ਼ਰ ਆ ਰਹੀ ਸੀ। ਉਸਦੇ ਵਿਆਹ ਵਾਲੇ ਦਿਨ ਤੱਕ ਦੀ ਵੀ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਉਹ ਆਪਣੇ ਪਤੀ ਦੀਆਂ ਗੱਲਾਂ ਕਰਦੀ ਨਹੀਂ ਥੱਕਦੀ, ਖਿੜਖਿੜ ਹੱਸਦੀ ਆਪਣੇ ਪਤੀ ਦੇ ਪਿਆਰ ਨੂੰ ਯਾਦ ਕਰਕੇ ਕਿ ਸਾਡੇ ਦੋਹਾਂ ਦੇ ਵਿੱਚ ਇੰਨੀਆਂ ਸੋਹਣੀਆਂ ਤੇ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ, ਤੇ ਉਹਨਾਂ ਨੂੰ ਯਾਦ ਕਰਕੇ ਉਹ ਲੋਕਾਂ ਦੇ ਨਾਲ ਸਾਂਝੀ ਕਰ ਰਹੀ ਹੈ, ਜਿਸ ਤੇ ਉਹ ਵੀਡੀਓਜ਼ ਬਣਾ ਰਹੇ ਨੇ। ਪਰ ਇਸੇ ਦਰਮਿਆਨ ਹੀ ਜਦੋਂ ਪਤਾ ਲੱਗਦਾ ਹੈ ਕਿ ਪੰਜ ਮਹੀਨੇ ਦੇ ਵਿੱਚ ਹੀ ਇਸ ਕੁੜੀ ਦੇ ਘਰ ਦੇ ਵਿੱਚ ਉੱਥੇ ਕਲੇਸ਼ ਰਹਿਣ ਲੱਗ ਪਿਆ। ਉਸ ਨੂੰ ਰਸੋਈ ਦੇ ਵਿੱਚ ਬੰਦ ਕਰਕੇ ਕੁੱਟਿਆ ਜਾਂਦਾ ਸੀ, ਜਲੀਲ ਕੀਤਾ ਜਾਂਦਾ ਸੀ, ਉਸ ਦਾ ਧਰਮ ਵੀ ਭੰਗ ਕਰ ਦਿੱਤਾ ਗਿਆ ਤੇ ਉਸ ਦੇ ਮਗਰੋਂ ਵੀ ਉਹਨਾਂ ਨੂੰ ਚੈਨ ਨਹੀਂ ਆਇਆ, ਉਹਨਾਂ ਨੇ ਕੁੜੀ ਦੀ ਜਾਨ ਲੈ ਲਈ। ਕੁੜੀ ਦੇ ਪਿਤਾ ਦੱਸਦੇ ਨੇ ਕਿ ਉਹਦੀਆਂ ਬਾਹਾਂ ਦੇ ਉੱਪਰ ਫੰਨ ਦੇ ਨਿਸ਼ਾਨ ਨੇ, ਉਹ ਕੁੱਟ ਕੇ ਫੜਿਆ ਹੋਣਾ ਹੈ ਪਹਿਲਾਂ ਤੇ ਫਿਰ ਜ਼ਹਿਰ ਦਿੱਤੀ ਹੋਣੀ ਹੈ। ਇਹ ਸਭ ਕੁਝ ਸਾਹਮਣੇ ਆ ਚੁੱਕਿਆ ਹੈ। ਉਸ ਕੁੜੀ ਦੇ ਵੱਲੋਂ ਕੀਤੇ ਗਏ ਉਹ ਆਖਰੀ ਇਸ਼ਾਰੇ ਵੀ ਇਸ ਗੱਲ ਦਾ ਸਬੂਤ ਬਣ ਸਕਦੇ ਨੇ ਕਿ ਉਸ ਨੂੰ ਕਿੰਨੇ ਬੰਦਿਆਂ ਨੇ ਕਿਵੇਂ ਮਾਰਿਆ। ਤਾਂ ਖੈਰ, ਫਿਲਹਾਲ ਇਸ ਮਾਮਲੇ ਦੇ ਵਿੱਚ ਪੋਸਟਮਾਰਟਮ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਇਧਰ ਦੂਜੇ ਪਾਸੇ ਪਾਪੀ ਆਪਣੀ ਬੇਲ ਲੈਣ ਲਈ ਜਾ ਰਹੇ ਨੇ। ਇਹਨਾਂ ਨੂੰ ਬੇਲ ਨਾ ਮਿਲੇ ਇਸ ਕਰਕੇ ਪਰਿਵਾਰਕ ਮੈਂਬਰਾਂ ਨੂੰ ਇਸ ਸਮੇਂ ਚਿੰਤਾ ਹੋ ਰਹੀ ਹੈ। ਕੁੜੀ ਦੇ ਮਾਂ-ਪਿਓ ਅਤੇ ਪੇਕੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਟੈਨਸ਼ਨ ਹੈ ਕਿ ਇਹਨਾਂ ਨੂੰ ਹੁਣ ਬੇਲ ਨਹੀਂ ਮਿਲਣੀ ਚਾਹੀਦੀ ਕਿਸੇ ਵੀ ਕੀਮਤ ਦੇ ਉੱਪਰ। ਨੇਹਾ ਦੇ ਨਾਲ ਹੋਏ ਇਸ ਹਾਦਸੇ ਨੂੰ ਲੈ ਕੇ ਬੜੇ ਹੀ ਲੋਕਾਂ ਦੇ ਦਿਮਾਗ ਅਤੇ ਦਿਲ ਦੇ ਵਿੱਚ ਕਈ ਸਾਰੀਆਂ ਗੱਲਾਂ ਆਈਆਂ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇੱਕ ਇਹ ਵੀ ਆ ਰਹੀ ਹੈ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਜੀ ਦੇ ਵੱਲੋਂ ਵੀ ਆਦੇਸ਼ ਜਾਰੀ ਕਰ ਦਿੱਤੇ ਨੇ ਗਏ ਨੇ ਕਿ ਹੁਣ ਤੱਕ ਇਸ ਮਾਮਲੇ ਵਿੱਚ ਜਿਹੜੀ ਵੀ ਛਾਣਬੀਣ ਹੋਈ ਹੈ ਉਸ ਦੀ ਰਿਪੋਰਟ ਇੱਕ ਮਈ ਤੱਕ ਦਿੱਤੀ ਜਾਵੇ। ਕੁੜੀਆਂ ਦੇ ਉੱਪਰ ਹੁੰਦੇ ਹੋਏ ਅੱਤਿਆਚਾਰ, ਉਹਨਾਂ ਦੇ ਨਾਲ ਹੁੰਦੀ ਹੋਈ ਬਦਸਲੂਕੀ, ਰੋਂਦੇ ਹੋਏ ਮਾਪੇ ਤੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਵੂਮੈਨ ਕਮਿਸ਼ਨ ਤੇ ਚੇਅਰਪਰਸਨ ਹਮੇਸ਼ਾ ਤੋਂ ਹੀ ਅੱਗੇ ਆਉਂਦੇ ਰਹੇ ਹਨ ਤੇ ਚੰਗੀ ਸਲਾਹ ਦਿੰਦੇ ਨੇ ਲੋਕਾਂ ਨੂੰ ਕਿ ਉਹ ਆਪਣਾ ਘਰ ਬਣਾਉਣ, ਉਜਾੜਨ ਨਾ। ਆਖਰ ਜਦੋਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਹੋ ਜਾਂਦੀਆਂ ਨੇ ਤਾਂ ਸਖਤ ਫੈਸਲੇ ਲੈਣੇ ਪੈਂਦੇ ਹਨ। ਹੁਣ ਇਸ ਮਾਮਲੇ ਦੇ ਵਿੱਚ ਇਹ ਵੀ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਉਹਨਾਂ ਦੇ ਵੱਲੋਂ ਕਿ ਕੋਈ ਡੀਐਸਪੀ ਰੈਂਕ ਦਾ ਅਧਿਕਾਰੀ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰੇਗਾ ਤਾਂ ਕਿ ਸਾਰਾ ਸੱਚ ਸਾਹਮਣੇ ਆ ਸਕੇ। ਪਰ ਇਸ ਤੋਂ ਪਹਿਲਾਂ ਜਿਹੜੀ ਸੱਚਾਈ ਪਰਿਵਾਰਕ ਮੈਂਬਰ ਦੱਸ ਰਹੇ ਨੇ, ਉਹ ਸੁਣ ਕੇ ਕਿਸੇ ਦੇ ਵੀ ਰੌਂਗਟੇ ਖੜੇ ਹੋ ਜਾਣ। ਭਰਾ ਵੱਲੋਂ ਦੱਸਿਆ ਗਿਆ ਕਿ ਸਾਡੀ ਭੈਣ ਦਾ ਰਸਮਾਂ ਅਨੁਸਾਰ ਪੰਜ ਮਹੀਨੇ ਪਹਿਲਾਂ ਵਿਆਹ ਹੋਇਆ ਤਾਂ ਉਸਦੇ ਸਹੁਰੇ ਘਰ ਵਾਲਿਆਂ ਨੇ ਸਾਰਿਆਂ ਨੇ ਰਲ ਕੇ, ਸਹੁਰੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਤਾਇਆ ਸਮੇਤ ਸਾਰਿਆਂ ਰਲ ਕੇ ਮੇਰੀ ਭੈਣ ਨੂੰ ਤੰਗ ਕੀਤਾ। ਉਸ ਨੂੰ ਦਹੇਜ ਪ੍ਰਤੀ ਤੰਗ ਕੀਤਾ ਗਿਆ ਕਿ ਸਾਨੂੰ ਗੱਡੀ ਨਹੀਂ ਦਿੱਤੀ ਗਈ ਅਤੇ ਉਹਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ, ਉਹਦਾ ਅੰਮ੍ਰਿਤ ਭੰਗ ਕੀਤਾ ਗਿਆ। ਉਸ ਦੇ ਉੱਪਰ ਬਹੁਤ ਤਸ਼ੱਦਦ ਕੀਤਾ ਗਿਆ ਅਤੇ ਉਸ ਨੂੰ ਜ਼ਹਿਰ ਦੇ ਕੇ ਧੱਕੇ ਨਾਲ ਮਾਰਿਆ ਗਿਆ। ਉਸ ਨੂੰ ਕਿਸੇ ਹਸਪਤਾਲ ਦੇ ਵਿੱਚ ਵੀ ਐਡਮਿਟ ਨਹੀਂ ਕਰਵਾਇਆ ਗਿਆ। ਕੁੜੀ ਦੇ ਸਹੁਰੇ ਪਰਿਵਾਰ ਦੇ ਵੱਲੋਂ ਬੇਲ ਐਪਲੀਕੇਸ਼ਨ ਲਗਾਈ ਗਈ ਕੋਰਟ ਦੇ ਵਿੱਚ ਤੇ ਕੁੜੀ ਦੇ ਪਿਤਾ ਦਾ ਕਹਿਣਾ ਹੈ ਕਿ ਇਹਨਾਂ ਪਾਪੀਆਂ ਨੂੰ ਕਿਸੇ ਵੀ ਹਾਲ ਦੇ ਵਿੱਚ ਬੇਲ ਨਹੀਂ ਮਿਲਣੀ ਚਾਹੀਦੀ, ਕਿਉਂਕਿ ਉਹਨਾਂ ਨੇ ਸਾਡੀ ਬੇਕਸੂਰ ਧੀ ਨੂੰ ਮਾਰ ਦਿੱਤਾ, ਉਹਦਾ ਕੋਈ ਵੀ ਕਸੂਰ ਨਹੀਂ ਸੀ ਅਤੇ ਨਾਲ ਹੀ ਜੇਕਰ ਮੇਰੀ ਧੀ ਦੀ ਕੋਈ ਗਲਤੀ ਸੀ ਤਾਂ ਸਾਡੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ। ਇਸੇ ਕਰਕੇ ਇਸ ਸਮੇਂ ਪਰਿਵਾਰ ਉੱਪਰ ਇਹ ਵੀ ਚਿੰਤਾ ਬਣੀ ਹੋਈ ਹੈ ਕਿ ਇਹਨਾਂ ਨੂੰ ਬੇਲ ਨਹੀਂ ਮਿਲਣੀ ਚਾਹੀਦੀ। ਇੱਥੇ ਹੀ ਗੱਲ ਕਰੀਏ ਤਾਂ ਬੇਰਹਿਮੀ ਦੇ ਨਾਲ ਇੱਕ ਕੁੜੀ ਨੂੰ ਪੰਜ ਮਹੀਨੇ ਦੇ ਵਿੱਚ ਹੀ ਇੰਨਾ ਤਸ਼ੱਦਦ ਦਿੱਤਾ ਗਿਆ ਕਿ ਉਸਦਾ ਹਰ ਦਿਨ ਤਿਉਹਾਰ ਮਨਾਉਣਾ ਵੀ ਜਿਵੇਂ ਨਰਕ ਭਰੀ ਜ਼ਿੰਦਗੀ ਦੇ ਵਿੱਚ ਹੀ ਮਨਾ ਰਹੀ ਹੋਵੇ, ਇਸ ਤਰ੍ਹਾਂ ਦੇ ਉਹ ਦਿਨ ਉੱਥੇ ਕੱਟ ਰਹੀ ਸੀ। ਭਾਵੇਂ ਲੋਹੜੀ ਦਾ ਤਿਉਹਾਰ ਹੋਵੇ, ਵਿਸਾਖੀ ਦਾ ਤਿਉਹਾਰ ਹੋਵੇ ਜਾਂ ਨਵੇਂ ਸਾਲ ਹੋਵੇ, ਇਹ ਸਾਰੇ ਹੀ ਤਿਉਹਾਰਾਂ ਦੇ ਉੱਪਰ ਉਹ ਕੁੜੀ ਫੁੱਟ-ਫੁੱਟ ਕੇ ਰੋਈ ਸੀ। ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਇਹ ਗੱਲ ਜਦੋਂ ਕੁੜੀ ਦੇ ਮਾਂ-ਪਿਓ ਤੇ ਭਰਾ ਭਾਬੀ ਨੂੰ ਪਤਾ ਲੱਗਦੀ ਸੀ ਤਾਂ ਉਹ ਵੀ ਚਿੰਤਾ ਦੇ ਵਿੱਚ ਆਉਂਦੇ ਸੀ ਕਿ ਅਸੀਂ ਕਿਹੋ ਜਿਹੇ ਘਰ ਦੇ ਵਿੱਚ ਕੁੜੀ ਨੂੰ ਵਿਆਹ ਚੁੱਕੇ ਹਾਂ। ਪਰ ਉਹ ਕੁੜੀ ਹਿੰਮਤੀ ਸੀ, ਉਸ ਨੂੰ ਇਹ ਲੱਗਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਘਰ ਪਰਿਵਾਰ ਠੀਕ ਹੋ ਜਾਣਾ ਹੈ। ਜਿਵੇਂ ਬਾਕੀ ਦੀਆਂ ਕੁੜੀਆਂ ਆਪਣੇ ਪਤੀਆਂ ਦੇ ਨਾਲ ਘੁੰਮਦੀਆਂ ਨੇ, ਵੀਡੀਓਜ਼ ਫੋਟੋਜ਼ ਦਿਖਾਉਂਦੀਆਂ ਨੇ ਕਿ ਅਸੀਂ ਕਿੰਨੇ ਖੁਸ਼ ਹਾਂ, ਮੈਂ ਵੀ ਉਸੇ ਤਰ੍ਹਾਂ ਹੀ ਕਰੂੰਗੀ। ਇਸ ਕੁੜੀ ਦਾ ਪਿਆਰ ਦੇਖੋ ਆਪਣੇ ਪਤੀ ਦੇ ਲਈ ਕਿੰਨਾ ਸੀ ਕਿ ਉਹਨੇ ਆਪਣਾ ਅਕਾਊਂਟ ਵੀ ਆਪਣੇ ਪਤੀ ਦੇ ਨਾਲ ਹੀ ਜੋੜ ਕੇ ਬਣਾਇਆ ਹੋਇਆ ਸੀ, ਇਕੱਲੀ ਦਾ ਅਕਾਊਂਟ ਤੱਕ ਨਹੀਂ ਬਣਾਇਆ। ਪਰ ਦੂਜੇ ਪਾਸੇ ਮੁੰਡੇ ਦਾ ਅਕਾਊਂਟ ਦੇਖਿਆ ਗਿਆ, ਉਸ ਦੇ ਵਿੱਚ ਉਹਨੇ ਕੁੜੀ ਦੀ ਕੋਈ ਫੋਟੋ, ਕੋਈ ਗੱਲਬਾਤ, ਕੋਈ ਸ਼ੇਅਰ ਹੀ ਨਹੀਂ ਕੀਤਾ ਹੋਇਆ ਸੀ। ਨੇਹਾ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਸੀ। ਵਿਆਹ ਵਾਲੇ ਦਿਨ ਉਹਦੀਆਂ ਹੀ ਗੱਲਾਂ ਕਰੀ ਜਾ ਰਹੀ ਸੀ। ਉਸ ਤੋਂ ਪਹਿਲਾਂ ਵੀ ਹਰ ਗੱਲ ਦੇ ਵਿੱਚੋਂ ਆਪਣੇ ਇਸ ਪਤੀ ਦਾ ਜ਼ਿਕਰ ਕਰਦੀ ਸੀ। ਡੇਢ ਮਹੀਨਾ ਪਹਿਲਾਂ ਹੋਇਆ ਇਹ ਰਿਸ਼ਤਾ ਤੇ ਉਸ ਤੋਂ ਬਾਅਦ ਕੁੜੀ ਨੇ ਮੁੰਡੇ ਦੇ ਨਾਲ ਇੰਨਾ ਜ਼ਿਆਦਾ ਲਗਾਅ ਹੋ ਗਿਆ ਸੀ ਕਿ ਉਹ ਆਪਣਾ ਸਭ ਕੁਝ ਉਹਨੂੰ ਮੰਨ ਬੈਠੀ ਸੀ। ਆਪਣੀ ਜ਼ਿੰਦਗੀ ਤਾਂ ਉਹਨੇ ਉਹਦੇ ਨਾਮ ਹੀ ਕਰ ਦਿੱਤੀ ਸੀ, ਪਰ ਉਹਨਾਂ ਨੇ ਇਸ ਕੁੜੀ ਦਾ ਦੀ ਉਮਰ, ਤਾਕਤ ਖੋਹ ਲਈ। ਇਸ ਸਮੇਂ ਉਹ ਖੁਦ ਬੇਲ ਲੈਣ ਜਾ ਰਹੇ ਨੇ। ਜਿੰਨੇ ਵੀ ਘਰ ਦੇ ਮੈਂਬਰ ਫੜੇ ਗਏ ਨੇ, ਟੋਟਲ ਛੇ ਜਣਿਆਂ ਦੇ ਉੱਪਰ ਇਹ ਮਾਮਲਾ ਦਰਜ ਹੋਇਆ ਸੀ। ਛੇ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਉਹਨਾਂ ਛੇਆਂ ਬੰਦਿਆਂ ਦੇ ਵਿੱਚੋਂ ਦੋ ਜਣਿਆਂ ਨੇ ਆਪਣੀ ਬੇਲ ਐਪਲੀਕੇਸ਼ਨ ਲਗਾਈ ਸੀ, ਬਾਅਦ ਦੇ ਵਿੱਚ ਉਸ ਨੂੰ ਹਟਾ ਲਿਆ ਗਿਆ। ਵਕੀਲ ਸਾਹਿਬ ਦੇ ਵੱਲੋਂ ਇਹ ਸਭ ਕੁਝ ਦੱਸਿਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਹੁਣ ਪਰਿਵਾਰ ਇੰਜ ਕਰਨ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਅਗਲਾ ਰਾਹ ਇਹੀ ਹੈ ਉਹਨਾਂ ਦੇ ਕੋਲ ਕਿ ਉਹ ਬੇਲ ਦੇ ਲਈ ਐਪਲੀਕੇਸ਼ਨ ਲਗਾਉਣ, ਤਾਂ ਉੱਥੇ ਵੀ ਪਰਿਵਾਰ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਣਾ ਹੈ, ਭਾਵੇਂ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪਵੇ ਜਾਂ ਫਿਰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਪਰ ਉਹ ਕਿਸੇ ਵੀ ਹਾਲਤ ਵਿੱਚ ਉਹਨਾਂ ਪਾਪੀਆਂ ਨੂੰ ਬਿਨਾਂ ਸਜ਼ਾ ਦਵਾਏ ਪਿੱਛੇ ਨਹੀਂ ਹਟ ਸਕਦੇ। ਇਸ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਕੁੜੀ ਦੇ ਨਾਲ ਜਦੋਂ ਕੁੱਟਮਾਰ ਹੁੰਦੀ ਸੀ ਨੇਹਾ ਦੇ ਸਹੁਰੇ ਘਰ ਦੇ ਵਿੱਚ, ਕਦੇ ਰਸੋਈ ਦੇ ਵਿੱਚ ਬੰਦ ਕਰਕੇ ਕੁੱਟਿਆ ਜਾਂਦਾ ਤੇ ਘਰ ਦੇ ਵਿੱਚ ਕਦੇ ਲੜਾਈ ਝਗੜਾ ਹੋਣ ਤੋਂ ਬਾਅਦ ਜਲੀਲ ਕੀਤਾ ਜਾਂਦਾ ਸੀ। ਉਸ ਸਮੇਂ ਉਹਦਾ ਪਤੀ ਡਿਊਟੀ ਤੇ ਸੀ। ਕੁੜੀ ਨੂੰ ਇਹ ਲੱਗਦਾ ਸੀ ਕਿ ਮੇਰਾ ਪਤੀ ਸ਼ਾਇਦ ਇੱਥੇ ਨਹੀਂ, ਇਸ ਕਰਕੇ ਮੇਰੇ ਤੇ ਜ਼ੁਲਮ ਹੋ ਰਿਹਾ ਹੈ, ਜਦੋਂ ਵਾਪਸ ਆਊਗਾ ਤਾਂ ਸਭ ਕੁਝ ਠੀਕ ਹੋ ਜਾਣਾ ਹੈ। ਆਪਣੇ ਪਤੀ ਦੇ ਛੁੱਟੀ ਦੇ ਇੰਤਜ਼ਾਰ ਦੇ ਵਿੱਚ ਸੀ, ਪਰ ਜਦੋਂ ਉਹ ਘਰ ਆਉਂਦਾ ਹੈ ਦਸ ਦਿਨ ਦੀ ਛੁੱਟੀ ਲੈ ਕੇ, ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਕੁੜੀ ਨੂੰ ਮਾਰ ਦਿੱਤਾ ਜਾਂਦਾ ਹੈ। ਨੇਹਾ ਨੂੰ ਕੀ ਪਤਾ ਸੀ ਕਿ ਉਸ ਦਾ ਪਤੀ ਕਿੰਜ ਆਪਣੇ ਹੀ ਘਰਦਿਆਂ ਨਾਲ ਮਿਲ ਕੇ ਇੰਨੀ ਵੱਡੀ ਸਾਜ਼ਿਸ਼ ਰਚੂਗਾ ਅਤੇ ਉਹਦੀ ਜਾਨ ਲੈ ਲਵੇਗਾ। ਬੜੇ ਹੀ ਮਾੜੇ ਹਾਲਾਤਾਂ ਦੇ ਵਿੱਚ ਇਸ ਕੁੜੀ ਨੇ ਆਪਣਾ ਅੰਤ ਵਾਲਾ ਸਮਾਂ ਕੱਢਿਆ। ਤੁਸੀਂ ਸੋਚੋ ਕਿ ਇੱਕ ਕਮਰੇ ਦੇ ਵਿੱਚ ਤੁਸੀਂ ਇਕੱਲੇ ਪਏ ਹੋ, ਤੁਹਾਡਾ ਸਾਰਾ ਪਰਿਵਾਰ ਜਿਨ੍ਹਾਂ ਨੂੰ ਤੁਸੀਂ ਆਪਣਾ ਮਾਂ, ਪਿਓ, ਭੈਣ, ਭਰਾ, ਪਤੀ ਮੰਨ ਰਹੇ ਹੋ, ਤੇ ਉਹ ਦੂਜੇ ਕਮਰੇ 'ਚ ਬੈਠ ਕੇ ਗੱਲਾਂ ਕਰ ਰਹੇ ਨੇ ਤੇ ਤੁਸੀਂ ਬੈੱਡ ਤੇ ਪਏ ਮਰ ਰਹੇ ਹੋ ਅਤੇ ਤੁਸੀਂ ਤੜਫ ਰਹੇ ਹੋ। ਅੱਖਾਂ ਦੇ ਵਿੱਚ ਹੰਝੂ ਨੇ, ਸਾਹ ਤੁਹਾਨੂੰ ਆ ਨਹੀਂ ਰਿਹਾ, ਪਰ ਤੁਹਾਡੀ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹੋ ਜਿਹੇ ਲੋਕਾਂ ਦੇ ਵਿੱਚ ਰਹਿਣ ਦਾ ਕਿਸੇ ਦਾ ਵੀ ਦਿਲ ਨਹੀਂ ਕਰੂਗਾ ਤੇ ਇਹੋ ਜਿਹੇ ਲੋਕ ਵੀ ਕੀ ਕੁਝ ਕਰ ਸਕਦੇ ਨੇ, ਕਿਸ ਹੱਦ ਤੱਕ ਗਏ ਹੋਣਗੇ ਉਸ ਕੁੜੀ ਦੇ ਨਾਲ ਉਸ ਨੂੰ ਦੁਖੀ ਕਰਨ ਦੇ ਲਈ, ਇਹ ਸ਼ਬਦਾਂ ਦੇ ਵਿੱਚ ਵੀ ਨਹੀਂ ਦੱਸਿਆ ਜਾ ਸਕਦਾ ਤੇ ਇਹਨਾਂ ਘਟਨਾਵਾਂ ਦੇ ਨਾਲ ਵੀ ਬਿਆਨ ਨਹੀਂ ਹੋ ਸਕਦਾ। ਜਿਹੜੀਆਂ ਕੁੜੀਆਂ ਇਸ ਸਮੇਂ ਵੀ ਇਹੋ ਜਿਹੀ ਨਰਕ ਦੇ ਵਿੱਚ ਜਾ ਰਹੀਆਂ ਨੇ, ਉਹ ਚੰਗੀ ਤਰ੍ਹਾਂ ਨੇਹਾ ਦਾ ਦਰਦ ਸਮਝ ਸਕਦੀਆਂ ਨੇ ਕਿ ਇਹੋ ਜਿਹੇ ਲੋਕ ਕੀ ਕੁਝ ਕਰ ਗੁਜ਼ਰਦੇ ਨੇ। ਪਰ ਕੁੜੀਆਂ ਉੱਥੇ ਬੈਠੀਆਂ ਰਹਿ ਰਹੀਆਂ ਨੇ, ਕਿਉਂਕਿ ਇੱਕ ਕਦੇ ਆਪਣੇ ਪਰਿਵਾਰਕ ਮੈਂਬਰਾਂ ਦੀ ਚਿੰਤਾ, ਕਦੇ ਆਪਣੇ ਬੱਚਿਆਂ ਦੀ ਚਿੰਤਾ, ਕਦੇ ਉਹਨਾਂ ਨੂੰ ਇਹ ਹੈ ਕਿ ਸਮਾਜ ਕੀ ਕਹੂਗਾ। ਨੇਹਾ ਦੇ ਪਿਤਾ ਵੱਲੋਂ ਇੱਕ ਗੱਲ ਇਹ ਵੀ ਦੱਸੀ ਗਈ ਕਿ ਮੇਰੀ ਆਖਰੀ ਵਾਰ ਜਿਹੜੀ ਮੇਰੀ ਧੀ ਦੇ ਨਾਲ ਗੱਲਬਾਤ ਹੋਈ, ਉਸ ਫੋਨ ਤੇ ਮੈਂ ਸਿਰਫ ਆਪਣੀ ਧੀ ਦੀਆਂ ਰੋਣ ਦੀਆਂ ਆਵਾਜ਼ਾਂ ਹੀ ਸੁਣ ਸਕਿਆ। ਉਹ ਸਿਸਕੀਆਂ ਲੈ ਰਹੀ ਸੀ, ਰੋ ਰਹੀ ਸੀ, ਗਲੇ ਤੱਕ ਉਹਦੀ ਆਵਾਜ਼ ਸੀ, ਪਰ ਉਹ ਬਾਹਰ ਤੱਕ ਨਹੀਂ ਨਿਕਲ ਰਹੀ ਸੀ, ਬੋਲ ਨਹੀਂ ਪਾ ਰਹੀ ਸੀ, ਕਿਉਂਕਿ ਉਹਦਾ ਸਾਹ ਇੰਨਾ ਜ਼ਿਆਦਾ ਘੁੱਟਿਆ ਹੋਇਆ ਸੀ। ਤੇ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਉਹਦੇ ਅੰਦਰ ਜ਼ਹਿਰ ਸੀ। ਉਹਨੂੰ ਜ਼ਹਿਰ ਕਿਵੇਂ ਦਿੱਤਾ ਗਿਆ, ਕਿਵੇਂ ਕੁਝ ਕੀਤਾ ਗਿਆ, ਇਸ ਦੀ ਜਾਂਚ ਪੜਤਾਲ ਹੋਣੀ ਬਾਕੀ ਹੈ। ਪਰ ਇੱਕ ਪਿਤਾ ਦੇ ਬੋਲ ਕਿ ਮੈਂ ਆਪਣੀ ਧੀ ਨੂੰ ਫੋਨ ਕੀਤਾ ਤੇ ਉਹ ਵਿਚਾਰੀ ਬੋਲ ਵੀ ਨਾ ਪਾਏ, ਇਹ ਸਾਰੇ ਹਾਲਾਤ ਨੇਹਾ ਦੇ ਸੀ। ਪਰ ਹੁਣ ਇਸ ਮਾਮਲੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੈ, ਇਹੀ ਦੁਆ ਤੇ ਅਰਦਾਸ ਕਰੋ ਕਿ ਇਹ ਪਰਿਵਾਰ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਮਿਲੇ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਬੇਲ ਤੱਕ ਵੀ ਨਹੀਂ ਮਿਲਣੀ ਚਾਹੀਦੀ, ਇਹ ਇਸ ਦੇ ਹੱਕਦਾਰ ਨਹੀਂ। ਇਹਨਾਂ ਨੇ ਬੜੀ ਹੀ ਬੇਰਹਿਮੀ ਦੇ ਨਾਲ ਸਾਡੀ ਧੀ ਨੂੰ ਮਾਰਿਆ, ਜਿਹਦੇ ਵਿੱਚ ਮੁੰਡਾ, ਉਹਦੀਆਂ ਦੋ ਭੈਣਾਂ, ਮਾਂ ਪਿਓ ਤੇ ਇੱਕ ਤਾਇਆ ਸ਼ਾਮਲ ਹੈ।